ਅੱਛਾ।
ਮੈਨੂੰ ਮਾਰਨ ਲੱਗੇ ਸੀਗੇ ਤੇ ਮੈਂ ਆਪਣੇ ਸੈਲਫ ਡਿਫੈਂਸ ਦੇ ਵਿੱਚ ਜੋ ਵੀ ਉਸ ਵੇਲੇ ਤਾਂ ਦੋ ਜਣੇ ਸੀਗੇ ਤੇ ਦੋ ਜਣੇ ਟਰਾਲੀ ਨਾਲ ਸੀਗੇ ਤੇ ਉਹ ਕਹਿੰਦੇ ਤੂੰ ਮੈਨੂੰ ਜਾਣਦਾ ਨਹੀਂ ਕੌਣ ਹੈ?
ਹਾਂ। ਸਟਾਰਟਿੰਗ ਜਦੋਂ ਅੱਛਾ।
ਮੈਂ ਕਿਹਾ ਭਾਈ ਸਾਹਿਬ, ਮੈਂ ਟੈਲੀਫੋਨ ਤੇ ਤਾਂ ਕਿੱਦਾਂ ਜਾਣ ਲੂੰਗਾ ਤੁਹਾਨੂੰ, ਮੇਰੀਆਂ 6 ਮਿੱਲਾਂ ਆ ਤੇ ਫਲਾਨਾ ਫਲਾਨਾ। ਮੈਂ ਕਿਹਾ ਠੀਕ ਹੈ ਜੀ, ਤੁਸੀਂ ਗੱਲ ਕਰ ਲਓ। ਕਹਿੰਦੇ ਜੀ ਇਹ ਸਾਡਾ ਪਲਾਟ ਹੈ। ਮੈਂ ਕਿਹਾ ਜੀ ਤੁਹਾਡਾ ਪਲਾਟ ਹੈ ਤਾਂ ਫਿਰ ਤੁਸੀਂ ਸਾਨੂੰ ਦੱਸੋ ਵੀ ਕੌਣ ਹੈ। ਇਹ ਤਾਂ ਮੇਰੇ ਹਿਸਾਬ ਨਾਲ ਬੀਬੀ ਜਗੀਰ ਕੌਰ ਦਾ ਪਲਾਟ ਹੈਗਾ ਆ, ਤੁਸੀਂ ਬੀਬੀ ਜਗੀਰ ਕੌਰ ਦੇ ਨਾਲ ਦੇ ਹੈਗੇ ਆ?
ਅੱਛਾ। ਹੂੰ।
ਕਹਿੰਦੇ ਨਹੀਂ ਜੀ। ਮੈਂ ਕਿਹਾ ਫਿਰ ਬੀਬੀ ਜਗੀਰ ਕੌਰ ਨਹੀਂ ਤਾਂ ਫਿਰ ਤਨ ਢੇਸੀ ਜਿਹੜੇ ਐਮਪੀ ਹੈਗੇ ਇੰਗਲੈਂਡ ਦੇ, ਯੂਕੇ ਦੇ, ਉਹਨਾਂ ਦਾ ਪਲਾਟ ਹੈਗਾ।
ਹੂੰ।
ਕਹਿੰਦੇ ਜੀ ਅਸੀਂ ਮਿੱਟੀ ਇੱਥੇ ਡੰਪ ਕਰਨੀ। ਮੈਂ ਕਿਹਾ ਜੀ ਮਿੱਟੀ ਡੰਪ ਕਰਨ ਵਾਸਤੇ ਨਹੀਂ ਹੈਗਾ ਇਹ, ਤੁਸੀਂ ਕੰਸਟਰਕਸ਼ਨ ਕਰਨ ਵਾਸਤੇ ਹੈਗਾ।
ਅੱਛਾ।
ਪਿਛਲਿਆਂ ਨੇ ਕੰਸਟਰਕਸ਼ਨ ਕੀਤੀ ਆ, ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਕਿ ਸਾਨੂੰ ਮਟੀਰੀਅਲ ਰੱਖਣਾ ਪੈਣਾ ਤੁਹਾਡੇ ਨਾਲ, ਜਾਂ ਜਿਹੜੇ ਤੁਹਾਡੇ ਉਸ ਵੇਲੇ ਦੇ ਸੀਗੇ ਬੰਦੇ ਉਹਨਾਂ ਨਾਲ ਗੱਲ ਹੋਈ ਆ ਕਿ ਇਹ ਜਿਹੜਾ ਹੈਗਾ ਕੰਸਟਰਕਸ਼ਨ ਵਾਸਤੇ ਸਾਨੂੰ ਥੋੜ੍ਹੀ ਦੇਰ ਵਾਸਤੇ ਚਾਹੀਦਾ ਹੈਗਾ।
ਹੂੰ। ਹੂੰ। ਹੂੰ, ਠੀਕ ਹੈ। ਹੂੰ।
ਓਕੇ, ਅਸੀਂ ਅਲਾਉ ਕਰ ਦਿੱਤਾ, ਬਟ ਸਡਨਲੀ ਤੁਸੀਂ ਆ ਕੇ ਡੰਪ ਕਰ ਰਹੇ ਹੋ, ਇਹ ਠੀਕ ਨਹੀਂ ਹੈਗਾ।
ਠੀਕ ਹੈ। ਹੂੰ। Jalandhar ਪਿੰਸ ਹਸਪੀਟਲ ਦੇ ਬਿਲਕੁਲ ਸਾਹਮਣੇ ਛੋਟੀ ਬਾਰਾਂਦਰੀ ਦੋ ਦੇ ਵਿੱਚ ਗੋਲੀ ਚੱਲੀ ਹੈ। ਗੋਲੀ ਇਸੇ ਥਾਂ ਤੇ ਕੁਝ ਦੇਰ ਪਹਿਲਾਂ ਚੱਲੀ ਹੈ। ਹਾਲਾਂਕਿ ਗੋਲੀ ਚੱਲਣ ਦਾ ਕਾਰਨ ਕੀ ਰਿਹਾ, ਉਹ ਹਾਲੇ ਤੱਕ ਸਪਸ਼ਟ ਨਹੀਂ ਹੋ ਪਾਇਆ, ਪਰ ਸਭ ਤੋਂ ਵੱਡੀ ਅਪਡੇਟ ਇਸ ਮਾਮਲੇ 'ਚ ਇਹ ਹੈ ਕਿ IAS Babita Kaler ਦੇ ਗਨਮੈਨ ਵੱਲੋਂ ਦੱਸਿਆ ਜਾਂਦਾ ਕਿ ਗੋਲੀ ਚਲਾਈ ਗਈ ਹੈ। ਵਿਸਤਾਰ 'ਚ ਮੈਂ ਹੁਣ ਤੁਹਾਨੂੰ ਜਾਣਕਾਰੀ ਦੇਣਾ। ਜਿਸ ਪਲਾਟ ਦੀ ਤੁਹਾਨੂੰ ਇਸ ਵਕਤ ਤਸਵੀਰ ਦਿਖਾ ਰਿਹਾ, ਉੱਥੇ ਮਿੱਟੀ ਪਾਈ ਜਾ ਰਹੀ ਸੀਗੀ। ਟਰਾਲੀ ਲੈ ਕੇ ਜਿਹੜਾ ਹੈ ਕਿ ਦੂਸਰਾ ਪੱਖ ਆਇਆ ਸੀ। ਹਾਲਾਂਕਿ ਆਪਣੇ ਆਪ ਨੂੰ ਪਲਾਟ ਦੇ ਮਾਲਕ ਕਹਿੰਦਾ ਸੀਗਾ। ਕੋਈ ਕੰਗ ਸਾਹਿਬ ਦਾ ਜਿਹੜਾ ਹੈ ਕਿ ਪਲਾਟ ਦੱਸਿਆ ਜਾ ਰਿਹਾ ਕਿ ਉਹਦੇ ਮਾਲਕ ਨੇ, ਜੋ ਚਸ਼ਮਦੀਦ ਨੇ ਉਹਨਾਂ ਨੇ ਗੱਲ ਆਖੀ ਹੈ। ਇਸੇ ਘਰ ਦੇ ਵਿੱਚ ਬਬੀਤਾ ਕਲੇਰ ਰਹਿੰਦੇ ਨੇ, ਉਹਨਾਂ ਦੇ ਨਾਲ ਹਸਬੈਂਡ ਰਹਿੰਦੇ ਨੇ ਸਟੀਫਨ ਕਲੇਰ। ਸਟੀਫਨ ਕਲੇਰ ਨੇ ਥੋੜ੍ਹੀ ਦੇਰ ਪਹਿਲਾਂ ਆ ਕੇ ਆਪਣਾ ਬਿਆਨ ਦਿੱਤਾ ਤੇ ਇਹ ਗੱਲ ਆਖੀ ਹੈ ਕਿ ਜਦੋਂ ਉਹ ਇੱਥੇ ਮਿੱਟੀ ਪਾ ਰਹੇ ਸੀ, ਅਸੀਂ ਇਸ ਪਲਾਟ ਦੀ ਮਾਲਕੀਅਤ ਬਾਰੇ ਜਿਹੜਾ ਕਿ ਉਹਨਾਂ ਨੂੰ ਪੁੱਛਿਆ ਤੇ ਉਹਨਾਂ ਨੇ ਸਾਨੂੰ ਜੋ ਗੱਲਾਂ ਦੱਸੀਆਂ ਤੇ ਅਸੀਂ ਕਿਹਾ ਕਿ ਇਹ ਪਲਾਟ ਜਿਹੜਾ ਕਿ ਜਿਸ ਨਾਮ ਨਾਲ ਤੁਸੀਂ ਦੱਸਦੇ ਪਏ ਉਹਨਾਂ ਨਾਲ ਹੀ ਹੈ, ਕਿਸੇ ਹੋਰ ਦਾ ਹੈ। ਜਦੋਂ ਉਹਨਾਂ ਨੇ ਗੱਲ ਕਰਵਾਈ ਪਲਾਟ ਦੇ ਮਾਲਕਾਂ ਨਾਲ, ਕਹਿੰਦੇ ਮੇਰੀ ਉਹਨਾਂ ਨਾਲ ਵੀ ਜਿਹੜੀ ਹੈ ਕਿ ਕੋਈ ਚੰਗੇ ਲਹਿਜ਼ੇ ਦੇ ਵਿੱਚ ਗੱਲ ਨਹੀਂ ਹੋਈ, ਜਿਸ ਤੋਂ ਬਾਅਦ ਉਹ ਅੰਦਰ ਚਲੇ ਜਾਂਦੇ ਨੇ ਤੇ ਕੁਝ ਦੇਰ ਬਾਅਦ ਬਾਹਰ ਆਉਂਦੇ ਨੇ ਤੇ ਪਤਾ ਲੱਗਦਾ ਹੈ ਕਿ ਗੋਲੀ ਚੱਲਦੀ ਹੈ। ਗੋਲੀ ਹਾਲਾਂਕਿ ਦੱਸਿਆ ਜਾ ਰਿਹਾ ਕਿ ਜੋ ਬਬੀਤਾ ਕਲੇਰ ਦੇ ਗਨਮੈਨ ਨੇ ਉਹਨਾਂ ਵੱਲੋਂ ਚਲਾਈ ਗਈ ਹੈ। ਸਟੀਫਨ ਕਲੇਰ ਦਾ ਇਹ ਕਹਿਣਾ ਹੈ ਕਿ ਗੋਲੀ ਚੱਲਣ ਦਾ ਕਾਰਨ ਇਹ ਹੈ ਕਿ ਜੋ ਉਹਨਾਂ ਦੇ ਬੱਚੇ ਨੇ ਉਹਨਾਂ ਨੂੰ ਦੱਸਿਆ ਕਿ ਗਨਮੈਨ ਦੇ ਨਾਲ ਜਿਹੜੀ ਹੱਥੋਂ ਪਾਈ ਹੋਈ ਹੈ, ਜਿਸ ਤੋਂ ਬਾਅਦ ਉਹਨੇ ਸੈਲਫ ਡਿਫੈਂਸ 'ਚ ਗੋਲੀ ਚਲਾਈ ਹੈ। ਇਹ ਕ੍ਰਾਈਮ ਸੀਨ ਹੈ, ਖੂਨ ਦੇ ਜਿਹੜੇ ਇੱਥੇ ਨਿਸ਼ਾਨ ਮੌਜੂਦ ਨੇ, ਪੁਲਿਸ ਦੀਆਂ ਟੀਮਾਂ ਸਾਰੀਆਂ ਇਸ ਵਕਤ ਇੱਥੇ ਮੌਜੂਦ ਨੇ, ਇਨਵੈਸਟੀਗੇਸ਼ਨ ਚੱਲਦੀ ਪਈ ਹੈ। ਹਾਲਾਂਕਿ ਜੋ ਘਾਇਲ ਹੈ, ਇੰਜਰਡ ਹੈ, ਜਿਸ ਦੇ ਪੱਟ ਤੇ ਗੋਲੀ ਲੱਗੀ ਹੈ ਤੇ 9 mm ਦੀ ਜਿਹੜੀ ਹੈ ਕਿ ਉਹ ਗੋਲੀ ਲੱਗੀ ਹੈ, ਹੁਣ ਉਹਨੂੰ ਹਸਪਤਾਲ ਦਾਖਲ ਕਰਾਇਆ ਗਿਆ। ਪੁਲਿਸ ਦੀਆਂ ਟੀਮਾਂ ਮੌਕੇ ਤੇ ਮੌਜੂਦ ਨੇ, ਦੋਨੋਂ ਪੱਖ ਵੱਲੋਂ ਜਿਹੜਾ ਕਿ ਬਿਆਨ ਆਇਆ। ਕੀ ਪੂਰਾ ਮਾਮਲਾ ਕੀ ਹੈ? ਗਨਮੈਨ ਕਿੰਨਾ ਦਾ ਤੁਹਾਡਾ ਸੀਗਾ, ਸਕਫਲ ਹੋਇਆ ਕਿਉਂ?
ਗਨਮੈਨ ਤਾਂ ਮੇਰੀ ਵਾਈਫ ਦਾ ਹੈਗਾ, Babita Kaler, ਠੀਕ ਹੈ।
IAS Babita Kaler. ਠੀਕ ਹੈ।
ਔਰ ਪ੍ਰੋਬਲਮ ਇਹ ਹੋਈ ਆ ਕਿ ਸਵੇਰੇ ਜਦ ਮੈਂ ਆਇਆ ਜਿਮ ਤੋਂ ਤੇ ਇੱਥੇ ਟਰਾਲੀ ਲੱਗੀ, ਮੈਂ ਕਿਹਾ ਯਾਰ ਤੁਸੀਂ ਇੱਥੇ ਕਿੱਦਾਂ ਡੰਪ ਕਰ ਰਹੇ ਹੈਗੇ?
ਹੂੰ। ਹੂੰ। ਤੁਹਾਡੇ ਘਰ ਦੇ ਬਾਹਰ?
ਨਹੀਂ ਨਹੀਂ ਨਹੀਂ, ਉੱਥੇ ਪਲਾਟ ਦੇ ਵਿੱਚ।
ਅੱਛਾ, ਠੀਕ ਹੈ, ਓਕੇ।
ਕਹਿੰਦੇ ਜੀ ਇਹ ਸਾਡਾ ਪਲਾਟ ਹੈ। ਮੈਂ ਕਿਹਾ ਜੀ ਤੁਹਾਡਾ ਪਲਾਟ ਹੈ ਤਾਂ ਫਿਰ ਤੁਸੀਂ ਸਾਨੂੰ ਦੱਸੋ ਵੀ ਕੌਣ ਹੈ। ਇਹ ਤਾਂ ਮੇਰੇ ਹਿਸਾਬ ਨਾਲ ਬੀਬੀ ਜਗੀਰ ਕੌਰ ਦਾ ਪਲਾਟ ਹੈਗਾ ਆ।
ਅੱਛਾ।
ਤੁਸੀਂ ਬੀਬੀ ਜਗੀਰ ਕੌਰ ਦੇ ਨਾਲ ਦੇ ਹੈਗੇ ਆ? ਕਹਿੰਦੇ ਨਹੀਂ ਜੀ। ਮੈਂ ਕਿਹਾ ਫਿਰ ਬੀਬੀ ਜਗੀਰ ਕੌਰ ਨਹੀਂ ਤਾਂ ਫਿਰ ਤਨ ਢੇਸੀ ਜਿਹੜੇ ਐਮਪੀ ਹੈਗੇ ਇੰਗਲੈਂਡ ਦੇ, ਯੂਕੇ ਦੇ, ਉਹਨਾਂ ਦਾ ਪਲਾਟ ਹੈਗਾ। ਤੇ ਜੇ ਕੋਈ ਤੁਹਾਨੂੰ ਕੋਈ ਪ੍ਰੋਬਲਮ ਹੈਗੀ ਆ, ਅਗਰ ਤੁਸੀਂ ਕੁਛ ਇੱਥੇ ਕੰਸਟਰਕਸ਼ਨ ਕਰਨੀ ਆ ਜਾਂ ਕੁਛ ਵੀ ਕਰਨਾ ਹੈਗਾ ਆ, ਤੇ ਤੁਸੀਂ ਸਾਨੂੰ ਦੱਸ ਦਿਓ, ਅਸੀਂ ਗੱਲ ਕਰਕੇ ਤੇ ਤੁਸੀਂ ਆਪਣਾ ਕੰਮ ਸ਼ੁਰੂ ਕਰੋ।
ਠੀਕ ਹੈ।
ਠੀਕ ਹੈ ਨਾ? ਤੇ ਉਹ ਕਹਿੰਦੇ ਜੀ ਅਸੀਂ ਮਿੱਟੀ ਇੱਥੇ ਡੰਪ ਕਰਨੀ। ਮੈਂ ਕਿਹਾ ਜੀ ਮਿੱਟੀ ਡੰਪ ਕਰਨ ਵਾਸਤੇ ਨਹੀਂ ਹੈਗਾ ਇਹ, ਤੁਸੀਂ ਕੰਸਟਰਕਸ਼ਨ ਕਰਨ ਵਾਸਤੇ ਹੈਗਾ।
ਅੱਛਾ।
ਪਿਛਲਿਆਂ ਨੇ ਕੰਸਟਰਕਸ਼ਨ ਕੀਤੀ ਆ, ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਕਿ ਸਾਨੂੰ ਮਟੀਰੀਅਲ ਰੱਖਣਾ ਪੈਣਾ ਤੁਹਾਡੇ ਨਾਲ, ਜਾਂ ਜਿਹੜੇ ਤੁਹਾਡੇ ਉਸ ਵੇਲੇ ਦੇ ਸੀਗੇ ਬੰਦੇ ਉਹਨਾਂ ਨਾਲ ਗੱਲ ਹੋਈ ਆ ਕਿ ਇਹ ਜਿਹੜਾ ਹੈਗਾ ਕੰਸਟਰਕਸ਼ਨ ਵਾਸਤੇ ਸਾਨੂੰ ਥੋੜ੍ਹੀ ਦੇਰ ਵਾਸਤੇ ਚਾਹੀਦਾ ਹੈਗਾ।
ਠੀਕ ਹੈ।
ਓਕੇ, ਅਸੀਂ ਅਲਾਉ ਕਰ ਦਿੱਤਾ, ਬਟ ਸਡਨਲੀ ਤੁਸੀਂ ਆ ਕੇ ਡੰਪ ਕਰ ਰਹੇ ਹੋ, ਇਹ ਠੀਕ ਨਹੀਂ ਹੈਗਾ।
ਠੀਕ ਹੈ।
ਇੱਕ ਮੁੰਡਾ ਪਿਸਟਲ ਵਾਲਾ ਸੀਗਾ ਇਹਨਾਂ ਦਾ, ਉਹ
ਅੱਛਾ, ਇਹਨਾਂ ਨਾਲ ਆਇਆ ਸੀਗਾ ਉਹ ਪਿਸਟਲ ਵਾਲਾ ਜਿਹਦੇ ਕੋਲ ਸੀਗਾ ਰਿਵਾਲਵਰ?
ਪਹਿਲਾਂ ਪਿਸਟਲ ਵਾਲਾ ਹੀ ਸੀਗਾ।
ਓਕੇ, ਠੀਕ ਹੈ।
ਮੈਂ ਉਹਨੂੰ ਕਿਹਾ ਬੇਟਾ ਤੇਰਾ ਕੰਮ ਇਹ ਹੈਗਾ, ਤੁਸੀਂ ਜਿਹੜਾ ਹੈਗਾ ਆ, ਤੂੰ ਤਾਂ ਮੈਂ ਕਿਹਾ ਓਨਰ ਆ? ਕਹਿੰਦਾ ਨਹੀਂ। ਮੈਂ ਕਿਹਾ ਤੁਸੀਂ ਕੌਣ ਹੈ? ਕਹਿੰਦਾ ਮੈਂ ਗਨਮੈਨ ਆ। ਬੇਟਾ ਮੈਂ ਕਿਹਾ ਆਪਣੇ ਮਾਲਕ ਨਾਲ ਗੱਲ ਕਰਾ ਦੇ, ਜਿਹੜਾ ਤੇਰਾ ਮਾਲਕ ਆ ਉਹ ਆ ਕੇ ਗੱਲ ਕਰ ਲਵੇ, ਗੱਲ ਕਰਕੇ ਤਾਂ ਅਸੀਂ ਦੱਸ ਦਵਾਂਗੇ ਵੀ ਕੀ ਹੈਗਾ ਤੁਹਾਡਾ ਕੋਈ, ਜੇ ਤੁਸੀਂ ਜੋ ਵੀ ਕਰਨਾ ਹੈਗਾ ਸਾਨੂੰ ਇੱਕ ਵਾਰੀ ਕਲੀਅਰ ਤਾਂ ਹੋਵੇ।
ਠੀਕ ਹੈ।
ਕੀ ਪਤਾ ਤੁਸੀਂ ਅੱਜ ਕੱਲ੍ਹ ਤਾਂ ਕਬਜ਼ੇ ਕੁਬਜ਼ੇ ਤੁਹਾਨੂੰ ਪਤਾ ਹੈਗਾ ਸਭ ਕੁਝ ਹੁੰਦਾ ਆ।
ਹਾਂ, ਬਹੁਤ ਸਾਰੀਆਂ।
ਤੇ ਉਹਨਾਂ ਨੇ ਜਿਹੜਾ ਹੈਗਾ ਜੀ ਆਪਣਾ ਬੰਦੇ ਨਾਲ ਮੇਰੀ ਗੱਲ ਕਰਾਈ ਆ। ਉਹ ਬੰਦਾ ਬੜਾ ਥੋੜ੍ਹਾ ਜਿਹਾ ਰਫ ਬੋਲਿਆ ਮੇਰੇ ਨਾਲ।
ਕੌਣ ਸੀਗਾ, ਨਾਮ ਕਿਉਂ ਨਹੀਂ ਦੱਸਿਆ ਆਪਣਾ?
ਉਹ ਉਹਦੇ ਓਨਰ ਹੀ ਸੀਗੇ।
ਕੋਈ ਕੰਗ ਕੰਗ ਦੇ ਨਾਮ ਦਾ, ਕਿਉਂਕਿ ਉਹ ਕੰਗ ਕੰਗ ਹੀ ਦੱਸਦੇ ਪਏ।
ਕੰਗ, ਹਾਂ ਸ਼ਾਇਦ ਕੰਗ ਹੀ ਹੈ ਨਾ।
ਅੱਛਾ, ਠੀਕ ਹੈ, ਅੱਗੇ ਚਲੋ।
ਤੇ ਉਹ ਕਹਿੰਦੇ ਤੂੰ ਮੈਨੂੰ ਜਾਣਦਾ ਨਹੀਂ ਕੌਣ ਹੈ? ਮੈਂ ਕਿਹਾ ਭਾਈ ਸਾਹਿਬ ਮੈਂ ਟੈਲੀਫੋਨ 'ਤੇ ਤਾਂ ਕਿੱਦਾਂ ਜਾਣ ਲੂੰਗਾ ਤੁਹਾਨੂੰ, ਹੈਂ, ਮੈਂ ਇੱਥੇ ਮੇਰੀਆਂ 6 ਮਿੱਲਾਂ ਆ ਤੇ ਫਲਾਨਾ ਫਲਾਨਾ, ਉਹ ਰਿਕਾਰਡਡ ਹੀ ਆ, ਉਹ ਮੁੰਡੇ ਦੇ ਟੈਲੀਫੋਨ ਦੇ ਵਿੱਚ ਹੀ ਹੋਏਗਾ ਰਿਕਾਰਡ।
ਠੀਕ ਹੈ। ਤੁਹਾਡਾ ਗਨਮੈਨ ਜਿਹੜਾ?
ਨਹੀਂ ਮੇਰੇ ਵਾਲੇ 'ਚ ਨਹੀਂ, ਨਾ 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 ਨਾ, ਜਿਹੜਾ ਉਹਨਾਂ ਦਾ ਗਨਮੈਨ ਹੈ ਕੰਗ ਹੋਣੀ ਦਾ, ਹਾਂ ਉਹਨਾਂ ਨੇ ਗੱਲ ਕਰਵਾਈ।
ਅੱਛਾ, ਮੈਡਮ ਦੇ ਜਿਹੜੇ ਆ। ਹਾਂ, ਓਕੇ, ਉਹਨੇ ਗੱਲ ਕਰਾਈ, ਉਹਨੇ ਗੱਲ ਕਰਾਈ। ਠੀਕ ਹੈ,
ਮੈਂ ਕਿਹਾ ਠੀਕ ਹੈ ਜੀ ਤੁਸੀਂ ਗੱਲ ਕਰ ਲਓ, ਠੀਕ ਹੈ, that's it.
ਠੀਕ ਹੈ।
ਉਹ ਤੋਂ ਬਾਅਦ ਮੈਂ ਕਿਹਾ ਤੁਸੀਂ ਟਰਾਲੀ ਲੈ ਜਾਓ, ਤੁਹਾਡੇ ਮਾਲਕ ਆ ਜਾਣ, ਆਪਾਂ ਬੈਠ ਕੇ ਬਿਠਾ ਕੇ ਗੱਲ ਕਰਦੇ ਹਾਂ। ਤੁਸੀਂ ਨਾਲ ਦੇ ਪਲੋਟ 'ਚ ਆਉਣਾ ਹੈ ਜੀ ਸਦਕੇ ਉਹ ਸਾਡੇ ਲਈ ਤਾਂ ਖੁਸ਼ੀ ਦੀ ਗੱਲ ਆ, ਸਾਨੂੰ ਗੁਆਂਢੀ ਇੱਕ ਨਵਾਂ ਆ ਜਾਂਦਾ ਹੈਗਾ।
ਬਿਲਕੁਲ ਠੀਕ ਹੈ।
ਇੰਨੀ ਕੁ ਗੱਲ ਹੈਗੀ ਆ। ਟਰਾਲੀ ਬਾਹਰ ਭੇਜ ਦਿੱਤੀ ਆ। ਉਸ ਤੋਂ ਬਾਅਦ ਮੈਂ ਅੰਦਰ ਚਲੇ ਗਿਆ ਨਹਾਉਣ ਵਾਸਤੇ। ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਲੱਗਿਆ ਵੀ ਆਹ ਕੀ ਸਾਰਾ ਰੌਲਾ ਰੱਪਾ ਪੈ ਗਿਆ, ਕਿਉਂਕਿ ਮੈਨੂੰ ਹਾਂ ਮੇਰੇ ਬੱਚੇ ਨਾਲ ਗੱਲ ਹੋਈ ਸੀਗੀ ਵੀ ਇਹ ਕੀ ਗੱਲ ਹੋਈ ਆ, ਕਿਉਂਕਿ ਮੈਂ ਤਾਂ ਨਹਾ ਰਿਹਾ ਸੀਗਾ, ਉਹਨਾਂ ਨਾਲ ਗੱਲ ਹੋਈ ਆ।
ਗਨਮੈਨ ਦੇ ਨਾਲ ਗੱਲ ਹੋਈ ਹੈ ਕਿ ਗੋਲੀ ਚਲਾਉਣ ਦੀ ਨੌਬਤ ਕਿਉਂ ਪੈ ਗਈ?
ਉਹਨੇ ਕਿਹਾ ਜੀ ਮੈਨੂੰ ਕੁੱਟਿਆ ਹੈ ਨਾ, ਤਾਂ ਮੈਨੂੰ ਮਾਰਨ ਲੱਗੇ ਸੀਗੇ ਤੇ ਮੈਂ ਆਪਣੇ ਸੈਲਫ ਡਿਫੈਂਸ ਦੇ ਵਿੱਚ ਜੋ ਵੀ ਮੇਰੇ ਖਿਆਲ ਨਾਲ ਇਹ ਗੱਲ ਹੋਈ।
ਗਨਮੈਨ ਨੂੰ? ਅੱਛਾ, ਹਾਂ। ਕਿੰਨੇ ਕੁ
ਕਿਉਂ ਮਾਰਨ ਕਿਉਂ ਲੱਗੇ ਸੀ, ਕਿਉਂ ਕਾਰਨ ਸੀ?
I don't know, ਥੋੜ੍ਹਾ ਜਿਹਾ ਇੱਦਾਂ ਦੇ ਹੀ ਆ ਬੰਦੇ ਖੜੇ ਜਿਹੇ ਆ।
ਲੋਕ ਕਿੰਨੇ ਕੁ ਸੀਗੇ ਜਿਹੜੇ ਉਹ ਆਏ ਨੇ ਸਟਾਰਟਿੰਗ ਜਦੋਂ ਤੁਹਾਡੇ ਅੱਛਾ
ਮੈਂ ਉਸ ਵੇਲੇ ਤਾਂ ਦੋ ਜਣੇ ਸੀਗੇ ਤੇ ਦੋ ਜਣੇ ਟਰਾਲੀ ਨਾਲ ਸੀਗੇ।
ਅੱਛਾ, ਤੁਸੀਂ ਜਿਹੜੇ ਵੇਲੇ ਅੰਦਰ ਗਏ ਹੋ ਤਾਂ ਤੁਹਾਨੂੰ ਬਾਅਦ ਚ ਗੋਲੀ ਲੱਗਣ ਦਾ ਕਿੰਨੀ ਕੁ ਦੇਰ ਬਾਅਦ ਪਤਾ ਲੱਗਾ? ਕਿੰਨੇ ਕੁ ਦੇਰ ਦਾ ਵਾਕਿਆ ਸੀਗਾ?
ਮੈਂ ਤਾਂ ਨਹਾ ਕੇ 10-15 ਮਿੰਟ ਬਾਅਦ ਨਿਕਲਿਆ ਅੰਦਰ।
10-15 ਮਿੰਟ। ਮੈਡਮ ਘਰ ਹੀ ਸੀਗੀ ਉਸ ਵੇਲੇ?
ਮੈਡਮ ਵੀ ਘਰ ਸੀਗੇ, ਉਹ ਆਪਣਾ ਨਹਾ ਰਿਹਾ ਸੀ, ਮੈਂ ਆਪਣਾ ਨਹਾ ਰਿਹਾ ਸੀ, ਦੋਨੇ ਤਿਆਰ ਹੋ ਰਹੇ ਸੀ।
ਮਤਲਬ ਕਿ ਇੱਕ ਗਨਮੈਨ ਬਾਹਰ ਸੀਗਾ, ਉਹਦੇ ਨਾਲ ਉਹਨਾਂ ਨੇ ਪਹਿਲਾਂ।
ਇੱਕੋ ਹੀ ਗਨਮੈਨ ਸੀਗਾ, ਉਹਦੇ ਨਾਲ ਹੀ ਮਿਸਹੈਂਡਲਿੰਗ ਕੀਤੀ ਹੋਏਗੀ। ਦੇਖੋ ਕੋਈ ਵੀ ਬੰਦਾ ਜਿਹੜਾ ਸਰਕਾਰੀ ਮੁਲਾਜ਼ਮ ਹੈਗਾ, ਜ਼ਿੰਮੇਵਾਰ ਬੰਦਾ ਹੁੰਦਾ ਆ, ਔਰ ਉਹ ਕਦੀ ਵੀ ਜਿਹੜਾ ਹੈਗਾ ਗਲਤ ਤਰੀਕੇ ਨਾਲ ਨਹੀਂ ਚੱਲਦਾ ਹੈਗਾ।
ਠੀਕ ਹੈ। ਠੀਕ ਹੈ।
ਅਗਰ
ਤੁਹਾਨੂੰ ਲੱਗਦਾ ਕਿ ਇਹ ਪੱਕੇ ਓਰੀਜਨਲ ਓਨਰ ਨਹੀਂ ਹੈਗੇ ਪਲਾਟ ਦੇ ਕਿ ਜਿਹੜੇ ਆ ਕੇ ਇੱਥੇ ਕਰਦੇ ਪਏ ਨੇ?
ਦੇਖੋ, ਇਹ ਮੈਨੂੰ ਨਹੀਂ ਪਤਾ ਜਦ ਤੱਕ ਆਪਾਂ ਹੁਣ ਦੇਖੋ ਕੋਈ ਗੁਆਂਢੀ ਬਣਨ ਲੱਗਾ ਹੈਗਾ ਆ, ਕੋਈ ਧੱਕਾ ਕਰ ਰਿਹਾ ਹੈਗਾ, ਧੱਕਾ ਤਾਂ ਨਹੀਂ ਕਰਨਾ ਚਾਹੀਦਾ।
ਠੀਕ ਹੈ,
ਪਹਿਲੀ ਗੱਲ ਤਾਂ ਧੱਕਾ ਨਹੀਂ ਕਰਨਾ ਚਾਹੀਦਾ। ਆਲਰੇਡੀ ਮੈਂ ਇਹ ਜਿਹੜੀ ਚੀਜ਼ ਹੈ ਪੁੱਡਾ ਵਾਲੇ ਨੂੰ ਵੀ ਕਹਿ ਦਿੱਤਾ ਵੀ ਭਾਈ ਸਾਹਿਬ, ਇਹ ਜਿਹੜੀ ਸਾਈਟ ਹੈਗੀ ਰੈਜ਼ੀਡੈਂਸ਼ੀਅਲ ਸਾਈਟ ਹੈਗੀ ਆ, ਠੀਕ ਹੈ, ਔਰ ਇਹਨੂੰ ਬਣਦੇ ਕਾਨੂੰਨ ਦੇ ਮੁਤਾਬਕ ਤੁਸੀਂ ਜੋ ਕਰਨਾ ਚਾਹੁੰਦੇ ਆ ਕਰ ਲਓ, ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ, ਠੀਕ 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 ਹੈ,
ਅਗਰ ਇਹ ਠੀਕ ਹੈ, ਇਹਦਾ ਲੈਜੀਟੀਮੇਟਲੀ ਤੁਸੀਂ ਕਰ ਸਕਦੇ ਆ, ਜ਼ਰੂਰ ਕਰ ਲਓ, ਕਿਉਂਕਿ ਅਸੀਂ ਕੋਈ ਲੜਨ ਵਾਲੇ ਬੰਦੇ ਤਾਂ ਹੈ ਨਹੀਂ, ਅਸੀਂ ਵੀ ਸਿਆਸੀ ਬੰਦੇ ਹੈਗੇ ਆ, ਠੀਕ ਹੈ ਨਾ।
ਠੀਕ ਹੈ, ਬਿਲਕੁਲ ਠੀਕ, ਬਿਲਕੁਲ ਠੀਕ,
aam aadmi party ਤੋਂ ਮੈਂ ਪ੍ਰਧਾਨ ਰਹਿ ਚੁੱਕਾ, ਠੀਕ ਹੈ, ਹਾਲੇ ਹੁਣੇ 2-4 ਦਿਨ ਪਹਿਲਾਂ ਟ੍ਰਾਂਸਫਰ ਹੋਈ ਆ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ,
ਅਸੀਂ ਲੋਕਾਂ ਦੇ ਮਸਲੇ ਸੁਲਝਾਉਂਦੇ ਆ, ਸਾਨੂੰ ਪਤਾ ਆ, ਲੇਕਿਨ ਇੰਨਾ ਗਰਮ ਖੂਨ ਨਹੀਂ ਚਾਹੀਦਾ ਹੈਗਾ ਵੀ ਰੌਲਾ ਪਾਉਣ ਲੱਗ ਪਓ।
ਬਿਲਕੁਲ ਠੀਕ। ਹੂੰ
ਔਰ ਉੱਤੋਂ ਵੀ ਕਿਹਾ, ਮੇਰੇ ਵਾਈਫ ਨੇ ਕਿਹਾ ਭਾਈ ਸਾਹਿਬ ਤੁਸੀਂ ਆ ਕੇ ਅੰਦਰ ਚਾਹ ਪਾਣੀ ਪੀਓ, ਇਨ ਕੇਸ ਤੁਹਾਨੂੰ ਕੋਈ ਦਿੱਕਤ ਹੈਗੀ ਹੈ, ਹਨਾ, ਤੁਸੀਂ ਆ ਕੇ ਅੰਦਰ ਬੈਠ ਕੇ ਗੱਲ ਕਰੋ, ਆਪਾਂ ਸੜਕਾਂ ਤੇ ਖੜੇ ਹੋ ਕੇ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ, ਠੀਕ ਹੈ।
ਹੂੰ
ਉਸ ਤੋਂ ਬਾਅਦ ਫਿਰ ਉਹ ਮਿਸਹੈਂਡਲਿੰਗ ਹੋਈ ਹੈ, ਕੀ ਹੋਈ ਹੈ, that I don't know.
ਠੀਕ ਹੈ। ਕਲੇਰ ਸਾਹਿਬ, ਇਸ ਵਕਤ ਤੁਹਾਡੇ ਕੋਲ ਅਹੁਦਾ ਕੀ ਹੈਗਾ aam aadmi party ਦੇ ਵਿੱਚ?
ਮੈਂ ਤਾਂ ਪਹਿਲੋਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਸੀਗਾ, ਹਾਂ, ਰੂਰਲ ਦਾ ਸੀਗਾ।
ਹਾਂਜੀ, ਦਿਹਾਤ ਦੇ ਸੀਗੇ। ਠੀਕ ਹੈ, ਇਸ ਪਾਰਟੀ ਨਾਲ ਜੁੜੇ ਹੋਏ ਹੋ। ਠੀਕ ਹੈ, ਬਹੁਤ ਬਹੁਤ ਸ਼ੁਕਰੀਆ।
ਜੀ ਜੀ ਬਿਲਕੁਲ।
ਕਿੰਨੇ ਕੁ ਵਜੇ ਦੀ ਇਹ ਘਟਨਾ ਹੈ ਤੇ ਇਸ ਵਕਤ ਜਿਹੜਾ ਇੰਜਰਡ ਹੈ, ਗੋਲੀ ਕਿੱਥੇ ਲੱਗੀ?
ਜੀ, ਇਹ 9:30 ਵਜੇ ਦੀ, 9, 9:30 ਦੀ ਘਟਨਾ ਜੀ।
ਓਕੇ,
ਤੇ ਇੱਥੇ ਜਿਹੜਾ ਇੱਕ ਖਾਲੀ ਪਲਾਟ ਹੈਗਾ ਅਰਬਨ ਐਸਟੇਟ ਫੇਜ਼ 1, ਹਾਂਜੀ ਜੀ, ਤੇ ਇੱਥੇ ਰੇਤਾ ਵਗੈਰਾ ਜਾਂ ਮਿੱਟੀ ਡੰਪ ਕਰਨ ਆਏ ਸੀ, ਉਹਦੇ ਰਿਗਾਰਡਿੰਗ ਕੋਈ ਇਸ਼ੂ ਹੈਗਾ ਸੀ ਤੇ ਨਾਲ ਦੇ ਘਰਦਿਆਂ ਨਾਲ ਕੋਈ ਗੱਲਬਾਤ ਹੋਈ ਸੀ ਤੇ ਉਹਦੇ ਵਿੱਚ ਹੀ ਲੜਾਈ ਦੇ ਵਿੱਚ ਗੋਲੀ ਚੱਲੀ ਹੈ।
ਓਕੇ, ਠੀਕ ਹੈ। ਹੂੰ ਹੂੰ
ਤੇ ਸਾਨੂੰ ਇਹਦੀ ਜਿੱਦਾਂ ਹੀ ਇਨਫੋਰਮੇਸ਼ਨ ਆਈ ਸੀ, ਪਹੁੰਚੇ ਹਾਂ ਜੀ ਮੌਕੇ ਤੇ, ਤੇ ਸਾਰੇ ਫੈਕਟਸ ਨੂੰ ਵੈਰੀਫਾਈ ਕੀਤਾ ਜਾ ਰਿਹਾ।
ਹੂੰ ਪਲਾਟ ਓਨਰ ਹੈ ਜਿਹਦੇ ਗੋਲੀ ਲੱਗੀ ਜਾਂ ਉਸ ਤੋਂ ਅੱਗੇ ਕੋਈ ਉਹਦੇ ਵਰਕਰ ਨੇ ਜਾਂ ਕੁਛ?
ਨਹੀਂ, ਪਲਾਟ ਓਨਰ ਦੇ ਅੱਗੋਂ ਜਿਹੜੇ ਵਰਕਰਸ ਨੇ, ਜਿਹੜੇ ਇੱਥੇ ਡੰਪ ਕਰਨ ਆਏ ਸੀ, ਉਹਨਾਂ ਦੇ ਇੱਕ ਜਣੇ ਦੇ ਗੋਲੀ ਲੱਗੀ ਹੈ ਜੀ ਪੱਟ ਦੇ ਵਿੱਚ।
ਇਨਵੈਸਟੀਗੇਸ਼ਨ ਚੱਲਦੀ ਪਈ ਹੈ ਪ੍ਰੀਲਿਮਿਨਰੀ। ਇਸ ਵਕਤ ਇਹ ਘਰ ਕਿੰਨਾ ਦਾ ਵਾ, ਇਨਵੈਸਟੀਗੇਸ਼ਨ ਕੀ ਕਹਿ ਰਹੀ ਹੈ?
ਜੀ, ਇਹ ਘਰ ਆਪਣੇ IAS ma'am ਹੈਗੇ, ਉਹਨਾਂ ਦਾ ਘਰ ਹੈਗਾ ਜੀ।
ਬਬੀਤਾ ਕਲੇਰ ਉਹਨਾਂ ਦਾ ਦੱਸਿਆ ਜਾ ਰਿਹਾ।
ਹਾਂਜੀ। ਹਾਂਜੀ।
ਅੱਛਾ, ਉਸ ਵੇਲੇ ਉਹ ਘਰ ਹੀ ਸੀਗੇ ਮੈਮ ਜਿਸ ਵੇਲੇ ਹੋਇਆ? ਤੇ ਉਹਨਾਂ ਦੇ ਗਨਮੈਨ, ਮੈਡਮ ਦੇ ਗਨਮੈਨ ਨੇ ਜਿਹਨੇ ਗੋਲੀ ਮਾਰੀ ਹੈ, ਇਹ ਵੀ ਨਿਕਲ ਕੇ ਆ ਰਿਹਾ।
ਜੀ, ਇਹਨਾਂ ਦੇ ਗਨਮੈਨ ਹੈਗੇ ਨੇ। ਇਹ ਕਲੀਅਰ ਕੀਤਾ ਜਾਏਗਾ ਕਿ ਐਗਜ਼ੈਕਟਲੀ ਕਿੰਨਾ ਦੇ ਨੇ, ਇਹਨਾਂ ਦੇ ਘਰ 'ਚ ਹੀ ਸੀ।
ਹੂੰ ਹੂੰ
ਤੇ ਮੈਮ, ਇਹ ਵੀ ਵੈਰੀਫਾਈ ਕਰਨ ਵਾਲੀ ਗੱਲ ਹੈ ਜੀ, ਇਹ ਘਰੇ ਪ੍ਰੈਜ਼ੈਂਟ ਸੀ ਜਾਂ ਕਿੱਦਾਂ ਸੀ ਸਾਰੀ situation. This is to be verified yet.
Scuffle ਦਾ ਹਾਲੇ ਪਤਾ ਨਹੀਂ ਲੱਗਾ ਕਿ ਕਿਸ ਕਾਰਨ ਨੂੰ ਹੋਇਆ ਕੁਛ?
ਸਕਫਲ ਇਹੀ ਕਿ ਇਹ ਜਿਹੜਾ ਰੇਤਾ ਡੰਪ ਕਰਨਾ ਸੀ, ਇਹਦੇ ਰਿਗਾਰਡਿੰਗ ਹੀ ਸਕਫਲ ਹੋਈ ਹੈ।
ਅੱਛਾ, ਇਹਦੇ ਰਿਗਾਰਡਿੰਗ ਹੀ ਹੋਇਆ।
ਹਾਂਜੀ।
ਗੋਲੀ ਕਿਹੜੀ ਸੀ, ਕਿਹੜੇ ਪਿਸਟਲ ਤੋਂ ਮਾਰੀ ਗਈ ਹੈ?
ਇਹ 9 mm ਪਿਸਟਲ ਸੀ।
ਨਹੀਂ ਮੈਮ, ਸਰਕਾਰੀ ਸੀਗਾ ਉਹਦਾ ਆਪਣਾ?
ਹਾਂਜੀ।
ਤੇ ਇਸ ਵਕਤ ਰਾਉਂਡ ਅਪ ਕਿਸੇ ਨੂੰ ਕੀਤਾ ਹੋਵੇ ਤੁਸੀਂ?
ਜੀ, ਅਸੀਂ ਜਿਹੜੇ ਮੁਲਾਜ਼ਮ ਵੱਲੋਂ ਇਹ ਗੋਲੀ ਚੱਲੀ, ਉਹ ਸਾਡੀ ਕਸਟਡੀ 'ਚ ਹੀ ਹੈ ਜੀ।
Thank you so much. Roopdeep Kaur ma'am ਇਸ ਵਕਤ ਮੌਕੇ ਤੇ ਮੌਜੂਦ ਨੇ, ਕਾਰਵਾਈ ਕਰਦੇ ਪਏ ਨੇ ਤੇ ਗੱਲ ਇਹ ਆਖੀ ਹੈ ਕਿ ਇੱਕ ਕਸਟਡੀ ਦੇ ਵਿੱਚ ਜ਼ਰੂਰ ਮੁਲਾਜ਼ਮ ਨੂੰ ਲਿਆ ਹੈ, 9 mm ਦੀ ਜਿਹੜੀ ਹੈ ਕਿ ਗੋਲੀ ਲੱਗੀ ਹੈ। ਵੇਖਣਾ ਹੋਵੇਗਾ ਕਿ ਸਕਫਲ ਦਾ ਕੀ ਕਾਰਨ ਰਿਹਾ ਹੈ ਤੇ ਕਿਸ ਕਾਰਨਾਂ ਕਰਕੇ ਜਿਹੜੀ ਹੈ ਕਿ ਗੋਲੀ ਚੱਲੀ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ, PTC news, Jalandhar.